ਲਓ ਜੀ, ਤੁਹਾਨੂੰ ਅਸੀਂ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਵੀਡੀਓ ਨੂੰ ਦੇਖਦੇ ਸਾਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਗਰੀਬ ਪਰਿਵਾਰ ਦਾ ਭਲਾ ਹੋਵੇ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਪ੍ਰਵਾਸੀ ਦੇ ਵੱਲੋਂ ਸਾਡੇ ਪੰਜਾਬ ਦੇ ਵਿੱਚ ਆ ਕੇ ਅਨੇਕਾਂ ਕੰਮ ਤੋਰੇ ਜਾ ਰਹੇ ਨੇ, ਖਾਸ ਕਰਕੇ ਫਾਸਟ ਫੂਡ ਦਾ। ਤੇ ਸਾਡੇ ਪੰਜਾਬੀ ਪ੍ਰਵਾਸੀਆਂ ਦੀ ਦੁਕਾਨਾਂ ਤੇ ਰੇਹੜੀਆਂ ਤੇ ਖੜ੍ਹ ਕੇ ਫਾਸਟ ਫੂਡ ਦਾ ਆਨੰਦ ਵੀ ਜ਼ਰੂਰ ਲੈਂਦੇ ਨੇ, ਪਰ ਹੁਣ ਸਾਡੇ ਪੰਜਾਬੀਆਂ ਦੇ ਵੱਲੋਂ ਵੀ ਆਪਣੇ ਪੰਜਾਬ ਦੇ ਵਿੱਚ ਕੰਮ ਤੋਰ ਲਿਆ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਜਿਹੇ ਪੰਜਾਬੀਆਂ ਦੀ ਅਸੀਂ ਸਪੋਰਟ ਕਰੀਏ ਤਾਂ ਕਿ ਇਹਨਾਂ ਦਾ ਵੀ ਕੰਮ ਤਰੱਕੀਆਂ ਦੇ ਵਿੱਚ ਹੋਵੇ। ਉੱਥੇ ਹੀ ਨੂਰਪੁਰ ਬੇਟ ਦਾ ਇੱਕ ਸਿੱਖ ਪਰਿਵਾਰ, ਜਿਹਦੀਆਂ ਛੋਟੀਆਂ-ਛੋਟੀਆਂ ਅਤੇ ਦੋ ਵੱਡੀਆਂ ਬੱਚੀਆਂ ਨੇ, ਪੰਜ ਬੱਚੀਆਂ ਤੇ ਆਪਣੇ ਪਰਿਵਾਰ ਨੂੰ ਲੈ ਕੇ ਉਹ ਇੱਕ ਪੁਲ ਦੇ ਨੀਚੇ ਜਿਹੜਾ ਕਿ ਪੰਜਾਬੀ ਖਾਣੇ ਦਾ ਉਸਨੇ ਜਿਹੜਾ ਕਿ ਢਾਬਾ ਲਾਇਆ ਹੋਇਆ ਤੇ ਨਾਮ ਰੱਖਿਆ ਖਾਲਸਾ। ਤੇ ਇਹ ਪਰਿਵਾਰ ਇਹੀ ਚਾਹੁੰਦਾ ਕਿ ਜਿਵੇਂ ਇਸ ਹੋਰਾਂ ਨੂੰ ਸਪੋਰਟ ਦਿੱਤੀ ਜਾਂਦੀ ਹੈ, ਸਾਨੂੰ ਵੀ ਸਪੋਰਟ ਦਿੱਤੀ ਜਾਵੇ। ਖਾਣਾ ਪੂਰਾ ਸਾਫ਼ ਸੁਥਰਾ, ਕਿਸੇ ਤਰੀਕੇ ਦੀ ਕੋਈ ਵੀ ਖਾਣੇ ਦੇ ਵਿੱਚ ਕਮੀ ਨਹੀਂ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਘਰ ਦਾ ਕੰਮ ਖੁਦ ਤੋਰਿਆ ਜਾ ਰਿਹਾ, ਤਾਂ ਅਜਿਹੇ ਲੋਕਾਂ ਨੂੰ ਸਪੋਰਟ ਕਰਨੀ ਬਣਦੀ ਹੈ। ਤਾਂ ਤੁਸੀਂ ਖੁਦ ਇਸ ਪੂਰੀ ਵੀਡੀਓ ਨੂੰ ਐਂਡ ਤੱਕ ਦੇਖੋ, ਕਿਵੇਂ ਆਪਣੀਆਂ ਪੰਜ ਧੀਆਂ ਨੂੰ ਲੈ ਕੇ ਪੁਲ ਦੇ ਨੀਚੇ ਇਸ ਦੇ ਵੱਲੋਂ ਜਿਹੜਾ ਕਿ ਖਾਣਾ ਦਿੱਤਾ ਜਾ ਰਿਹਾ ਹੈ ਅਤੇ ਰੇਟ ਵੀ ਜਾਇਜ਼ ਤੇ ਖਾਣਾ ਵੀ ਪੂਰਾ ਪਿਓਰ। ਦੇਖੋ ਇਹ ਵੀਡੀਓ।
ਭੈਣ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ? ਭੈਣ ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਕੌਰ।
ਜਤਿੰਦਰ ਕੌਰ।
ਹਾਂਜੀ, ਜਤਿੰਦਰ ਜਤਿੰਦਰ ਕੌਰ।
ਓਕੇ ਭੈਣ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆ ਸਟਾਲ ਕਰਦਿਆਂ ਨੂੰ?
ਸਾਨੂੰ ਭਾਜੀ ਵੀਹ ਪੱਚੀ ਦਿਨ ਹੋ ਗਏ ਆ।
ਵੀਹ ਪੱਚੀ ਦਿਨ ਹੋ ਗਿਆ। ਕਿਵੇਂ ਦਾ ਲੋਕਾਂ ਦਾ ਰਿਸਪੌਂਸ ਕਿਵੇਂ ਦਾ ਆ ਰਿਹਾ ਤੁਹਾਡੇ?
ਹਾਂਜੀ। ਮਤਲਬ ਭਾਜੀ ਠੀਕ ਹੀ ਆ ਹਾਲੇ ਤੀਕਰ ਤਾਂ, ਮਹਾਰਾਜ ਦੀ ਕਿਰਪਾ ਵਾ।
ਅੱਛਾ
ਬਾਕੀ ਭੈਣ ਭਰਾਵਾਂ ਦਾ ਪਿਆਰ ਮਿਲੀ ਜਾਵੇ ਬਹੁਤ ਆ ਭਾਜੀ, ਇੰਨਾ ਹੀ ਬਹੁਤ ਆ।
ਅੱਛਾ ਅੱਛਾ ਇੱਕ ਚੀਜ਼ ਹੋਰ ਦੱਸੀ ਸੀ ਤੁਸੀਂ ਵੀ ਤੁਹਾਡਾ ਜਦੋਂ ਤੁਸੀਂ ਅ, ਲਗਭਗ ਡੇਲੀ ਖਾਣਾ ਤੁਹਾਡਾ ਪੂਰਾ ਲੱਗਦਾ ਨਹੀਂ, ਬਚ ਜਾਂਦਾ ਤੁਹਾਡੇ ਕੋਲ ਨਾ, ਤੇ ਫਿਰ ਉਹ ਜਿਹੜਾ ਡੇਲੀ ਖਾਣਾ ਬਚਦਾ ਉਹਦਾ ਕੀ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਭਾਜੀ ਜਿਵੇਂ ਸਾਡੇ ਵਾਂਗੂ ਕੋਈ ਗਰੀਬ ਹੈਗਾ ਕੋਈ, ਉਹਨਾਂ ਨੂੰ ਦੇ ਜੀਦਾ ਵਾ।
ਅੱਛਾ।
ਮਤਲਬ ਜੁਮਣੇ 'ਚ ਕੋਈ ਲੈਂਦਾ ਵਾ, ਇੱਦਾਂ ਨਿਹੰਗ ਸਿੰਘ ਹੈਗੇ ਨੇ, ਉਹਨਾਂ ਨੂੰ ਦੇ ਜੀਦਾ ਵਾ।
ਅੱਛਾ।
ਮਤਲਬ ਜਿੰਨਾ ਜਿਹੜਾ ਥੋੜਾ ਮਾੜਾ ਮੋਟਾ ਬਚਦਾ ਅਸੀਂ ਆਪ ਘਰੇ ਵਰਤ ਲਈਦਾ ਵਾ, ਘਰੇ ਖਾ ਲਈਦਾ ਵਾ।
ਅੱਛਾ। ਮਤਲਬ ਜਿਹੜਾ ਮਤਲਬ ਕੱਲ ਨੂੰ ਦੂਸਰੇ ਦਿਨ ਨਹੀਂ ਉਹਨੂੰ ਕੰਟੀਨਿਊ ਕਰਦੇ?
ਮਤਲਬ ਹਾਂਜੀ, ਉਹ ਮਤਲਬ ਨਵਾਂ ਬਣਾ ਕੇ ਲੈ ਕੇ ਆਉਣਾ ਵਾ।
ਅੱਛਾ, ਡੇਲੀ ਤੁਸੀਂ ਖਾਣਾ ਨਵਾਂ ਬਣਾ ਕੇ ਲੈ ਕੇ ਆਉਂਦੇ ਹੋ, ਤਾਜ਼ਾ ਬਣਾਉਂਦੇ ਹੋ, ਤੇ ਜਿਹੜਾ ਸ਼ਾਮ ਤੱਕ ਤੁਹਾਡੇ ਕੋਲ ਬਚ ਗਿਆ ਇਹ ਤੁਸੀਂ ਲੋਕਾਂ ਨੂੰ ਡੋਨੇਟ ਕਰ ਜਾਣਾ ਆ ਜਾਂ ਜਿਹੜੇ ਵੀ ਕੋਈ ਲੋੜਵੰਦ ਬੰਦੇ ਉਹਨਾਂ ਨੂੰ ਕਰ ਜਾਣਾ।
ਹਾਂਜੀ, ਤਾਜ਼ਾ ਬਣਾ। ਹਾਂਜੀ ਹਾਂਜੀ। ਹਾਂਜੀ, ਉਹਨਾਂ ਨੂੰ ਦੇ ਜਾਣਾ।
ਪੈਸੇ ਦੀ ਤੰਗੀ ਕਾਰਨ ਇਹਨਾਂ ਨੇ ਬੱਚੇ ਜਿਹੜੇ ਹੈਗੇ ਆ ਉਹ ਪੜ੍ਹ ਨਹੀਂ ਸਕਦੇ, ਪੜ੍ਹ ਪਾ ਰਹੇ ਹੈਗੇ। ਦੂਜੀ ਗੱਲ, ਕੁਝ ਕੰਡੀਸ਼ਨਾਂ ਸਕੂਲ ਦੀਆਂ ਲੱਗੀਆਂ ਹੋਈਆਂ ਨੇ ਜਿਹਦੇ ਕਰਕੇ ਇਹਨਾਂ ਦੀਆਂ ਐਡਮਿਸ਼ਨ। ਭੈਣ ਜੀ ਕੀ ਚੱਕਰ ਕੀ ਸੀ ਉਹਨਾਂ ਦੱਸ ਦਿਓ,
ਕਹਿੰਦੇ ਸੀ ਜਾਤੀ ਸਰਟੀਫਿਕੇਟ ਦਵੋਗੇ ਤੇ ਤਾਂ ਅਸੀਂ ਮਤਲਬ ਬੱਚਿਆਂ ਦਾ ਦਾਖਲਾ ਕਰਨਾ, ਨਹੀਂ ਕਰਨਾ ਨਹੀਂ ਹੈਗਾ।
ਨਹੀਂ ਤਾਂ ਨਹੀਂ ਕਰਨਾ।
ਨਹੀਂ ਕਰਨਾ ਹੈਗਾ।
ਓਕੇ ਭੈਣ ਜੀ, ਕਿਹੜਾ ਪਿੰਡ ਆ ਤੁਹਾਡਾ?
ਨੂਰਪੁਰ ਬੇਟ।
ਨੂਰਪੁਰ ਬੇਟ ਤੋਂ ਤੁਸੀਂ ਆਉਂਦੇ ਹੋ ਇੱਥੇ ਸਟਾਲ ਲਾਉਣਾ ਨਾ?
ਹਾਂ। ਹਾਂਜੀ ਹਾਂਜੀ।
ਓਕੇ, ਤੇ ਮਤਲਬ ਤੁਸੀਂ ਕਦੀ ਅਹ, ਕਿਸੇ ਹੋਰ ਨਾਲ ਅਪਰੋਚ ਕਰਕੇ ਗੱਲ ਕੀਤੀ?
ਨਹੀਂ ਸਰ, ਮਤਲਬ ਅਸੀਂ ਬਹੁਤ ਦੇਖਿਆ ਵਾ ਭਾਜੀ ਵੀ ਸਰਪੰਚ ਨੂੰ ਵੀ ਕਹਿ ਕਹਿ ਕੇ ਹੰਭ ਕੇ ਨੂਰਪੁਰ ਬੇਟ ਦੇ, ਜੋ ਮੇਰੇ ਨਾਲ ਹੋਇਆ ਥਾਂ ਦੇ ਪਿੱਛੇ, ਮੇਰੇ ਨਾਲ ਮਤਲਬ ਕਿਸੇ ਨੇ ਸਾਥ ਨਹੀਂ ਦਿੱਤਾ, ਮੇਰੇ ਪਿੰਡ ਵਾਲੇ ਕਿਸੇ ਨੇ ਵੀ ਨਹੀਂ।
ਓਹੋ,
ਅਸੀਂ ਬਹੁਤ ਅਸੀਂ ਪੁੱਛ ਪ- ਕਰਕੇ ਦੇਖ ਲਿਆ, ਪਰ ਕਿਸੇ ਨੇ ਸਾਥ ਨਹੀਂ, ਕਹਿੰਦੇ ਨਹੀਂ ਵੀ ਪਿੰਡ ਦਾ ਮਾਮਲਾ ਨਹੀਂ ਅਸੀਂ ਕਰਨਾ। ਬੱਚਿਆਂ ਦਾ ਵੀ ਕਹਿ ਕਹਿ ਕੇ ਹੰਭ ਕੇ, ਨਹੀਂ ਕਿ ਸਾਡਾ ਸਾਥ ਨਹੀਂ ਦਿੱਤਾ ਕਿਸੇ ਨੇ ਵੀ।
ਦੱਸੋ।
ਮੇਰੇ ਚਾਚਾ ਜੀ ਸੀਗੇ, ਉਹਨਾਂ ਨੇ ਖੁਦ ਮੇਰੇ ਨਾਲ ਧੋਖਾ ਕੀਤਾ, ਮੇਰੇ ਡੈਡੀ ਦੀ ਜਗ੍ਹਾ ਮਤਲਬ ਲੈ ਗਏ, ਵਿੱਚੋਂ ਆਪਦਾ ਹਿੱਸਾ ਵੇਚ ਗਏ, ਮੇਰੇ ਡੈਡੀ ਦੇ ਵਿੱਚੋਂ ਵੀ ਹਿੱਸੇ 'ਚ ਲੈ ਗਏ ਉਹ
ਹੂੰ ਹੂੰ
ਸਾਢੇ ਦਸ ਲੱਖ ਰੁਪਏ ਲੈ ਗਏ ਜੀ, ਜਿਹਦੇ ਕਰਕੇ ਸਾਨੂੰ ਮਜਬੂਰ ਹੋਣਾ ਪਿਆ ਇੱਥੇ।
ਮੈਨੂੰ। ਹਾਂਜੀ, ਮੈਂ ਮਜਬੂਰ ਹੋਣਾ ਪਿਆ ਵੇਚਣ ਕਰਕੇ।
ਚਲੋ ਕੋਈ ਨਹੀਂ, ਕੰਮ ਕਰਨਾ ਕੋਈ ਮਿਹਣਾ ਨਹੀਂ ਹੁੰਦਾ, ਨਾਲੇ ਖਾਲਸਾ ਦਾ ਅ, ਲੰਗਰ ਲਾਉਂਦਾ ਹੀ ਆਇਆ ਹਨਾ, ਤੇ ਸਾਡੇ ਤਾਂ ਸਾਡੇ ਅ, ਕਹਿੰਦੇ ਖੂਨ ਦੇ ਵਿੱਚ ਇਹ ਚੀਜ਼ ਹੈਗੀ ਲੰਗਰ ਲਾਉਣੇ।
ਹਾਂਜੀ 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 ਹਾਂਜੀ। ਬਾਕੀ ਹਾਂਜੀ, ਮਹਾਰਾਜ ਦੀ ਕਿਰਪਾ ਬਸ ਸੱਚੇ ਪਾਤਸ਼ਾਹ ਦੀ।
ਬਿਲਕੁਲ। ਤੇ ਮੈਂ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਈ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਲੁਧਿਆਣੇ ਰੋਡ ਤੇ, ਜਿਹੜਾ ਵੀ ਬਾਈ ਇਧਰ ਨੰਗਲ ਦਾ ਪੰਜਾਬੀ ਬਾਈ ਉਹਨਾਂ ਦੀ ਹੈਲਪ ਜ਼ਰੂਰ ਕਰੋ। ਹੈਲਪ ਕਿਵੇਂ ਕਰਨੀ ਆ ਬਾਈ? ਦੋ ਮਿੰਟ ਰੁਕ ਜਾਓ। ਹੈਲਪ ਕਿਵੇਂ ਕਰਨੀ ਆ? ਸਿਰਫ ਬਾਈ ਹੁਣਾਂ ਕੋਲੋਂ ਖਾਣਾ ਖਾਓ, ਬਾਈ ਹੁਣਾਂ ਦੇ ਜਿਹੜੇ ਖਾਣੇ ਬਣਾਉਂਦੇ ਆ ਉਹ ਟੇਸਟ ਜ਼ਰੂਰ ਕਰੋ, ਤਾਂ ਜੋ ਇਹਨਾਂ ਦਾ ਵਧੀਆ ਤਰੀਕੇ ਨਾਲ ਜਿਹੜਾ ਸ਼ਾਮ ਨੂੰ ਇਹਨਾਂ ਦਾ ਖਾਣਾ ਬਚਦਾ ਨਾ, ਇਹ ਹੁਣ ਬਚਣਾ ਬੰਦ ਕਰਾ ਦਿਓ, ਡੇਲੀ ਇਹਨਾਂ ਦਾ ਇੰਨਾ ਖਾਣਾ ਵਿਕ ਜੇ।
ਵੀਡੀਓ ਤੁਸੀਂ ਦੇਖ ਲਈ, ਤਾਂ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਪੰਜਾਬੀ ਜਿਹੜੇ ਕਿ ਇਹਨਾਂ ਲੋਕਾਂ ਨੂੰ ਦੇਖ ਕੇ ਹੋਰਾਂ ਦੇ ਮਨਾਂ ਦੇ ਵਿੱਚ ਜਿਹੜੇ ਲਗਾਤਾਰ ਬਾਹਰ ਦਾ ਰੁਖ ਕਰ ਰਹੇ ਨੇ, ਉਹ ਵੀ ਇੱਥੇ ਆ ਕੇ ਜਿਹੜਾ ਕਿ ਕੰਮ ਕਰਨ। ਅਤੇ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਹੋਰਨਾਂ ਅ, ਇਲਾਕਿਆਂ ਦੇ ਵਿੱਚ ਲੋਕ ਆ ਕੇ ਸਾਡੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਸਾਡਾ ਸਾਡੇ ਪੰਜਾਬੀਆਂ ਨੂੰ ਸਪੋਰਟ ਕਰਨ ਦਾ ਫਰਜ਼ ਜ਼ਰੂਰ ਬਣਦਾ। Bureau report, Chankata news.